ਵੱਧ ਚੜ੍ਹ ਕੇ ਸਾਧ ਸੰਗਤ ਜੀ ਆਪਣੇ ਵੱਡਿਆਂ ਦੀ ਦਿਹਾੜੇ ਮਨਾਇਆ ਕਰੋ। ਦੁਨੀਆ ਨੂੰ ਵੀ ਪਤਾ ਲੱਗੇ ਵੀ ਸਾਡੇ ਵੀ ਕੋਈ ਵੱਡੇ ਵਡੇਰੇ ਹੋਏ ਨੇ, ਜਿਨ੍ਹਾਂ ਦੀ ਦੇਣ ਸਾਨੂੰ ਬਹੁਤ ਵੱਡੀ ਹੈ। ਤੇ ਸਾਧ ਸੰਗਤ ਜੀ, ਤੁਸੀਂ ਧੰਨਤਾ ਦੇ ਯੋਗ ਹੋ। ਜਿਹੜੇ ਮੈਂ ਪੜ੍ਹ ਰਿਹਾ ਸੀ ਭਗਤ ਧੰਨਾ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਦਰਜ ਹੈ। ਭਗਤ ਧੰਨਾ ਜੀ ਮਹਾਰਾਜ ਵੀ Dhaliwal ਗੋਤ ਸੀ ਉਹਨਾਂ ਦਾ, ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਤੇ ਉਹਨਾਂ ਦਾ ਵੀ Dhaliwal ਗੋਤ ਸੀ ਭਗਤ ਧੰਨਾ ਜੀ ਮਹਾਰਾਜ, ਜਿਨ੍ਹਾਂ ਨੇ ਸ਼ਰਧਾ ਦੇ ਨਾਲ ਸੇਵਾ ਕੀਤੀ ਤੇ ਇੱਕ ਸਿੱਧਾ ਸਾਦਾ ਜੱਟ ਸੀ ਤੇ ਉਹਦੀ ਸ਼ਰਧਾ ਨੂੰ, ਭਾਵਨਾ ਨੂੰ ਫਲ ਲੱਗਿਆ। ਰੱਬ ਆਪ ਆ ਕੇ ਨੱਕੇ ਮੋੜਦਾ ਹੈ ਉਹਦੇ। ਭਗਤ ਧੰਨਾ ਜੀ ਮਹਾਰਾਜ ਜੀ ਦੇ। ਭੋਲੇ ਭਾਏ ਮਿਲੇ ਰਘੁਰਾਇਆ, ਚਤੁਰਾਈ ਨੇ ਚਤੁਰਭੁਜ ਪਾਇਆ। ਉਹ ਭੋਲਾ ਸੀ ਭਗਤ ਧੰਨਾ ਜੀ, ਉਹਨਾਂ ਨੂੰ ਰੱਬ ਮਿਲਿਆ ਪ੍ਰਤੱਖ। ਕਦੇ ਮਹਾਰਾਜ ਕਿਰਪਾ ਕਰੇ, ਕਦੇ ਫੇਰ ਸਮਾਂ ਬਣਿਆ, ਆਪਾਂ ਭਗਤ ਧੰਨਾ ਜੀ ਮਹਾਰਾਜ ਉਹਨਾਂ ਦਾ ਇਤਿਹਾਸ ਸਰਵਣ ਕਰਾਂਗੇ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਸਾਡਾ ਪਿਛੋਕੜ ਕੀ ਹੈ। ਫਿਰ ਪਤਾ ਲੱਗੇਗਾ ਆਪਣਾ ਜਦੋਂ ਇਤਿਹਾਸ ਸਰਵਣ ਕਰਦੇ ਹਾਂ ਨਾ ਵੀ ਸਾਡਾ ਪਿਛੋਕੜ ਕੀ ਹੈ। ਆਓ, ਸਾਰੀਆਂ ਸੰਗਤਾਂ ਦਾ ਧੰਨਵਾਦ, ਗ੍ਰੰਥੀ ਸਿੰਘਾਂ ਦਾ, ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬਾਨ ਬਾਬਾ ਗੋਬਿੰਦ ਸਿੰਘ ਜੀ, ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰਿਆਂ ਨੇ ਸਿਮਰਨ ਕਰਨਾ ਹੈ, ਫਿਰ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈ। ਆਓ, ਹੋਈਆਂ ਭੁੱਲਾਂ ਗੁਰੂ ਸਾਹਿਬ, ਗੁਰੂ ਕੀ ਸੰਗਤ, ਗੁਰੂ ਕੋਲ ਜੀ ਬਖਸ਼ਣ ਯੋਗ ਹੈ ਜੀ, ਬਖਸ਼ ਲਿਓ। ਸਾਡੇ ਸਾਊਂਡ ਵਾਲੇ ਵੀਰ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ, ਕਿਉਂਕਿ ਇਸ ਇਲਾਕੇ ਦੇ ਵਿੱਚ ਮੰਨਿਆ ਪਰਵਾਨਿਆ ਉਹਨਾਂ ਦਾ ਸਾਊਂਡ ਹੈ। ਗੁਰੂ ਸਾਹਿਬ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਸੇਵਾ ਕਰਦੇ ਰਹੇ। ਸੰਗਤਾਂ ਦੀ ਬਹੁਤ ਸੋਹਣਾ ਇਹਨਾਂ ਦਾ ਸਾਊਂਡ ਹੈ, ਬਹੁਤ ਸੋਹਣੀ ਇਹਨਾਂ ਦਾ ਵੀ। ਆਓ, ਕਿਉਂਕਿ ਸ਼ਹੀਦਾਂ ਦਾ ਬਹੁਤ ਵੱਡਾ ਦੇਣ ਹੈ ਆਪਾਂ ਨੂੰ, ਸੂਰਮਿਆਂ ਦੀ, ਜਿਨ੍ਹਾਂ ਕਰਕੇ ਆਪਾਂ ਅੱਜ ਆਪਣੇ ਗੁਰ ਕੋ ਪਹਿਚਾਨੀਐ, ਗੁਰ ਲਹੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ।
ਵਾਈਬ ਚੈੱਕ ਕਰੋ, ਵਾਈਬ।
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕਦੇ ਫੇਰ ਵੀ ਕਰਾ ਦੀਂ ਮੇਲੇ ਸੰਗਤਾਂ ਪਿਆਰੀਆਂ ਦੇ। ਕਦੇ।